ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ ਰਾਮਾ ਅਵਤਾਰ ਲਿਖਣ ਦਾ ਕਾਰਨ ਉਹ ਆਪ ਜੀ ਨੇ ਸਾਧ ਸੰਗਤ ਜੀ ਬੜੇ ਗਹੁ ਨਾਲ ਸਰਵਣ ਕਰਨਾ। ਸਤਿਗੁਰਾਂ ਜੀ ਨੇ ਸਾਰੇ ਇਤਿਹਾਸ ਦਾ ਮੁਲਾਂਕਣ ਕਰਕੇ ਗਰੀਬ ਨਵਾਜ ਨੇ ਸਾਨੂੰ ਦੱਸਿਆ ਕਿ ਜਿੱਥੇ ਜਿੱਥੇ ਇਹਨਾਂ ਕੋਲੋਂ ਗਲਤੀ ਹੋਈ ਹੈ, ਖਾਲਸਾ ਜੀ ਤੁਸਾਂ ਗਲਤੀ ਨਾ ਕਰਨੀ। ਜੇ ਕਦੇ ਸਾਧ ਸੰਗਤ ਜੀ ਕੌਰਵ ਤੇ ਪਾਂਡਵ ਪਾਂਡਵ ਬੜੇ ਬਲੀ ਸੀਗੇ, ਕਿੱਥੇ ਕੌਰਵ ਮੁਕਾਬਲਾ ਨਹੀਂ ਸੀ ਕਰ ਸਕਦੇ, ਪਰ ਸਾਧ ਸੰਗਤ ਜੀ ਉਸ ਸਮੇਂ ਛਤਰੀਆਂ ਵਿੱਚ ਭੈੜੀ ਰਵਾਇਤ ਸੀਗੀ ਕਿ ਜੇ ਕੋਈ ਯੁੱਧ ਲਈ ਲਲਕਾਰੇ ਤੇ ਤਾਂ ਵੀ ਕਹਿੰਦੇ ਆ ਉਹਦੀ ਲਲਕਾਰ ਨੂੰ ਸੁਣ ਕਰਕੇ ਪਿੱਛੇ ਨਹੀਂ ਹਟਦੇ ਛਤਰੀ, ਤੇ ਜੇ ਕੋਈ ਜੂਆ ਖੇਡਣ ਨੂੰ ਲਲਕਾਰੇ ਤੇ ਤਾਂ ਵੀ ਪਿੱਛੇ ਨਹੀਂ ਹਟਦੇ। ਦੱਸੋ ਇਹ ਦੋ ਗੱਲਾਂ ਇੱਕ ਕਿਵੇਂ ਹੋ ਸਕਦੀਆਂ? ਇਸੇ ਕਰਕੇ ਦੁਰਯੋਧਨ ਨੇ ਛੜਯੰਤਰ ਕੀਤਾ ਆਪਣੇ ਮਾਮੇ ਸ਼ਕਨੀ ਦੇ ਰਾਹੀਂ, ਤੇ ਜਿਹੜਾ ਸੀ ਯੁਧਿਸ਼ਠਰ ਧਰਮ ਪੁੱਤਰ ਹੁੰਦਿਆਂ ਹੋਇਆਂ ਸਮਝ ਨਾ ਸਕਿਆ, ਤੇ ਇਸ ਨੂੰ ਜੂਏ ਵਾਸਤੇ ਜਦੋਂ ਲਲਕਾਰ ਮਾਰੀ ਤੇ ਸਾਧ ਸੰਗਤ ਜੀ ਤੁਸੀਂ ਜਾਣਦੇ ਹੋ ਕਿ ਕਿਵੇਂ ਆਪਣੀ ਇਸਤਰੀ ਵੀ ਹਾਰ ਗਏ ਸੀ ਤੇ ਕਿੰਨੇ ਨਮੋਸ਼ੀ ਹੋਈ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਖਾਲਸਾ ਯੁੱਧ ਦੀ ਲਲਕਾਰ ਸੁਣ ਕਰਕੇ ਮੈਦਾਨੇ ਜੰਗ ਵਿੱਚ ਉਤਰ ਆਈਂ, ਪਰ ਕਿਸੇ ਕੁਕਰਮ ਦੀ ਲਲਕਾਰ ਸੁਣ ਕਰਕੇ ਕਦੇ ਉਹਦੇ ਨਾਲ ਨਾ ਟੱਕਰ ਲਵੀਂ, ਕਿਉਂਕਿ ਜੂਆ ਖੇਡਣਾ ਸਤਿਗੁਰਾਂ ਜੀ ਨੇ ਕਿਹਾ ਮਹਾਪਾਪ ਹੈ, ਜਿਹੜਾ ਜੂਆ ਖੇਡਦਾ ਉਹ ਮੇਰਾ ਖਾਲਸਾ ਨਹੀਂ ਹੋ ਸਕਦਾ। ਸਤਿਗੁਰੂ ਜੀ ਨੇ ਇਹਨਾਂ ਕਥਾਵਾਂ ਦੁਆਰਾ ਸਾਨੂੰ ਸਿੱਖਿਆ ਦਿੱਤੀ ਹੈ। ਤੋ ਜਿਸ ਸਮੇਂ ਫਿਰ ਸਾਧ ਸੰਗਤ ਜੀ ਕੋਈ ਹੋਰ ਚਾਰਾ ਨਾ ਵੇਖ ਕਰਕੇ ਸ਼੍ਰੀ ਰਾਮਚੰਦਰ ਜੀ ਨੇ ਆਕਰਮਣ ਕੀਤਾ, ਬਹੁਤ ਤਗੜਾ ਇਹ ਯੁੱਧ ਹੋਇਆ। ਇਸ ਯੁੱਧ ਵਿੱਚ ਅਗਸਤ ਮੁਨੀ ਵਰਗਿਆਂ ਨੇ ਵੀ ਆ ਕਰਕੇ ਸ਼੍ਰੀ ਰਾਮਚੰਦਰ ਜੀ ਨੂੰ ਜਿਹੜੀਆਂ ਮਾਇਆਵੀ ਸ਼ਕਤੀਆਂ ਸੀ ਉਹਨਾਂ ਤੋਂ ਬਚਣ ਵਾਸਤੇ ਆਪਣੀ ਜਿਹੜੀ ਸੀ ਤਪੱਸਿਆ ਦੇ ਬਲ ਨਾਲ ਮੰਤਰ ਮੰਤਰਾਂ ਦੀ ਸ਼ਕਤੀ ਦੇਣਾ ਕੀਤੀ, ਸਾਰੀਆਂ ਦੈਵੀ ਸ਼ਕਤੀਆਂ ਨੇ ਸਹਾਇਤਾ ਕੀਤੀ। ਤੇ ਇਸ ਦੇ ਅੰਦਰ ਬਹੁਤ ਸਾਰੇ ਜਿਹੜੇ ਸਿੱਖਿਆਦਾਇਕ ਕਾਰਨ ਹੈ, ਪਰ ਮੈਂ ਇੱਕ ਕਾਰਨ ਦੱਸਾਂਗਾ ਜੋ ਸਤਿਗੁਰਾਂ ਜੀ ਨੇ ਬੜਾ ਵਿਸ਼ੇਸ਼ ਕਿਹਾ। ਜਿਹੜਾ ਮੇਘਨਾਦ ਸੀ ਨਾ, ਇਹਦੀ ਬਰਛੀ ਲక్ష్ਮਣ ਦੇ ਨਹੀਂ ਸੀ ਵੱਜਦੀ, ਕਿਉਂਕਿ ਰੱਖਿਆ ਕਰਨ ਲਈ ਅੱਗੇ ਹਨੂਮਾਨ ਬੱਜਰ ਦੀ ਛਾਤੀ ਕਰਕੇ ਖਲੋ ਜਾਂਦਾ ਸੀ। ਜਦੋਂ ਵੇਖਿਆ ਕਿ ਬਰਛੀ ਵੱਜਦੀ ਨਹੀਂ, ਫਿਰ ਰਾਵਣ ਨੇ ਕਿਹਾ ਨਾਰਦ ਮੁਨੀ ਨੂੰ ਕਿ ਤੂੰ ਸਹਾਇਤਾ ਕਰ। ਤੇ ਜਿਸ ਸਮੇਂ ਫਿਰ ਨਾਰਦ ਮੁਨੀ ਨੂੰ ਵੇਖਿਆ ਨਾ ਹਨੂਮਾਨ ਜੀ ਨੇ, ਤੇ ਉਹ ਕੀਰਤਨ ਕਰਨ ਵਾਲਾ, ਜਸ ਗਾਉਣ ਵਾਲਾ ਦੇਵਤਾ, ਤੇ ਭਾਉ ਭਗਤੀ ਚ ਲਾ ਲਿਆ ਨਾਰਦ ਮੁਨੀ ਨੇ। ਨਾਰਦ ਮੁਨੀ ਨੂੰ ਵੇਖ ਕੇ ਹਨੂਮਾਨ ਜੀ ਡੰਡੌਤ ਕਰਨ ਲੱਗ ਗਏ। ਜਦੋਂ ਡੰਡੌਤ ਕੀਤੀ, ਇੰਨੇ ਚਿਰ ਨੂੰ ਮੇਘਨਾਦ ਨੇ ਬਰਛੀ ਕੱਢ ਮਾਰੀ ਲక్ష్ਮਣ ਦੇ। ਫਿਰ ਜਦੋਂ ਲక్ష్ਮਣ ਜੀ ਮੂਰਛਿਤ ਹੁੰਦੇ ਆ, ਸਤਿਗੁਰਾਂ ਜੀ ਨੇ ਉੱਥੇ ਦਰਸਾਇਆ ਕਿ ਖਾਲਸਾ ਜੀ ਮੈਦਾਨੇ ਜੰਗ 'ਚ ਨਹੀਂ ਡੰਡੌਤ ਕਰੀਦੀ ਕਿਸੇ ਨੂੰ, ਫਤਿਹ ਹੀ ਬੁਲਾਉਣੀ ਹੁੰਦੀ ਹੈ। ਜੰਗ ਦੇ ਮੈਦਾਨ ਦੇ ਅੰਦਰ ਤਾਂ ਸ਼ਸਤਰਾਂ ਦੀ ਭਾਸ਼ਾ ਨਾਲ ਸਦਾ ਗੱਲ ਕਰਨੀ, ਉੱਥੇ ਗਿਆਨ ਨਹੀਂ ਦ੍ਰਿੜਾਈ ਦਾ, ਉੱਥੇ ਸ਼ਸਤਰਾਂ ਦੀ ਭਾਸ਼ਾ ਨਾਲ ਹੀ ਪ੍ਰਸ਼ਨ ਤੇ ਉੱਤਰ ਹੁੰਦੇ ਆ। ਇਹ ਸੱਚੇ ਪਾਤਸ਼ਾਹ ਜੀ ਨੇ ਸਿੱਖਿਆਵਾਂ ਸਿਖਾਈਆਂ ਨੇ। ਜੇ ਕੋਈ ਜੰਗ ਕਰਨ ਵਾਸਤੇ ਚੜ੍ਹ ਕੇ ਆ ਜੇ ਤੇ ਫਿਰ ਪ੍ਰੇਮ ਦੀਆਂ ਪੋਲੀਆਂ ਪੋਲੀਆਂ ਗੱਲਾਂ ਕਰੇ, ਇਹ ਵੀ ਜੰਗ ਨੀਤੀ ਦਾ ਇੱਕ ਭੇਦ ਹੁੰਦਾ ਹੈ। ਗੁਰੂ ਸਾਹਿਬ ਦੇ ਉੱਤੇ ਜਿਹੜਾ ਕੋਈ ਚੜ੍ਹ ਕੇ ਆ ਜਾਂਦਾ ਸੀ, ਜਿਵੇਂ ਸਾਧ ਸੰਗਤ ਜੀ ਸਮਾਂ ਤਾਂ ਨਹੀਂ ਮੈਂ ਪਰ ਬੇਨਤੀ ਕਰਾਂ, ਮੁਗਲਸ ਖਾਨ ਚੜ੍ਹ ਕੇ ਆਇਆ ਸੀ ਜਦੋਂ ਉਹਨੇ ਵੇਖ ਲਿਆ ਕਿ ਹੁਣ ਜਿੱਤ ਨਹੀਂ ਹੋ ਰਹੀ, ਗੁਰੂ ਹਰਗੋਬਿੰਦ ਸਾਹਿਬ ਨੂੰ ਚਿੱਠੀ ਲਿਖੀ, ਕਹਿੰਦਾ ਮੇਰੇ ਕੋਲੋਂ ਤੁਸੀਂ ਬਚ ਨਹੀਂ ਸਕਣਾ ਤੇ ਅਜੇ ਵੀ ਵੇਲਾ ਹੈ ਕਿ ਸ਼ਰਨ ਪੈ ਜਾਓ ਤੇ ਮੈਂ ਤੁਹਾਡੀ ਸਹਾਇਤਾ ਕਰੂੰਗਾ, ਨਾਲ ਮੈਂ ਕਹਿ ਕੇ ਬਾਦਸ਼ਾਹ ਤੋਂ ਤੁਹਾਨੂੰ ਮਾਫ ਕਰਾ ਦਿਆਂਗਾ। ਸਤਿਗੁਰਾਂ ਜੀ ਨੇ ਉੱਤਰ ਲਿਖਿਆ, ਮੁਗਲਸ ਖਾਨ, ਇਹ ਮੈਦਾਨੇ ਜੰਗ ਹੈ, ਚਿੱਠੀ ਲਿਖਣ ਦਾ ਵਕਤ ਨਹੀਂ ਹੈ, ਇੱਥੇ ਚਿੱਠੀਆਂ ਲਿਖਣ ਦਾ ਥਾਂ ਨਹੀਂ ਹੈ। ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ, ਜੇ ਸੂਰਬੀਰ ਆ ਤੇ ਸ਼ਸਤਰਾਂ ਦੀ ਭਾਸ਼ਾ ਨਾਲ ਗੱਲ ਕਰ, ਚੜ੍ਹ ਕੇ ਆ ਵੇਖ, ਤੈਨੂੰ ਜਵਾਬ ਦਿਆਂਗੇ। ਇਹ ਗੁਰੂ ਘਰ ਦੀ ਰਵਾਇਤ ਹੈ। ਜਿੰਨਾ ਚਿਰ ਸਾਡੇ ਨਾਲ ਕੋਈ ਪ੍ਰੇਮ ਕਰਦਾ ਹੈ, ਅਸੀਂ ਉਹਦੇ ਤੇ ਦਇਆ ਕਰਦੇ ਹਾਂ ਤੇ ਪ੍ਰੇਮ ਕਰਨ ਵਾਲੇ ਦਾ ਦੁੱਖ ਦਰਦ ਸਭ ਅਸੀਂ ਆਪਣੇ ਤੇ ਲੈ ਲੈਂਦੇ ਹਾਂ। ਸਿੱਖ ਕੌਮ ਦੀ ਅਜੇ ਵੀ ਰਵਾਇਤ ਹੈ, ਜਿੱਥੇ ਵੀ ਕੋਈ ਦੁਨੀਆ ਤੇ ਕਿਸੇ ਨੂੰ ਤਕਲੀਫ ਹੈ, ਕੋਈ ਹੜ੍ਹ ਆ ਗਿਆ, ਕੋਈ ਮਰੀ ਪੈ ਗਈ ਹੈ, ਉੱਥੇ ਸਿੱਖ ਪਹੁੰਚ ਜਾਂਦੇ ਆ। ਸਤਿਗੁਰਾਂ ਸਾਨੂੰ ਰਵਾਇਤਾਂ ਦਿੱਤੀਆਂ। ਪਰ ਜੇ ਕੋਈ ਸਿੱਖ ਕੌਮ ਦੀ ਪੱਗ ਨੂੰ ਹੱਥ ਪਾ ਲੇ ਤੇ ਫਿਰ ਉਹਦੇ ਅੱਗੇ ਦਇਆ ਨਹੀਂ ਹੈ ਸਿੱਖਾਂ ਕੋਲ। ਫਿਰ ਸਾਧ ਸੰਗਤ ਜੀ, ਸਿੱਖਾਂ ਦੇ ਕੋਲ ਵੀਰ ਰਸ ਹੈ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ। ਜੇ ਕਿਸੇ ਦੀ ਅਣਖ ਤੇ ਗੈਰਤ ਨੂੰ ਰੱਖ ਸਕਦੇ ਆ, ਇਹ ਆਪਣੀ ਵੀ ਅਣਖ ਤੇ ਗੈਰਤ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਵੀ ਦੇ ਸਕਦੇ ਆ। ਪਰ ਅਫਸੋਸ ਹੈ, ਅਸੀਂ ਸਤਿਗੁਰਾਂ ਦੀਆਂ ਰਵਾਇਤਾਂ ਨੂੰ ਭੁੱਲਦੇ ਜਾ ਰਹੇ, ਜੋ ਗੁਰੂ ਸਾਹਿਬ ਸਾਨੂੰ ਸਿੱਖਿਆ ਸਿਖਾਈਆਂ ਉਹਨਾਂ ਤੋਂ ਦੂਰ ਜਾ ਰਹੇ ਹਾਂ। ਇਹ ਸਤਿਗੁਰਾਂ ਜੀ ਨੇ ਉਹਨਾਂ ਚੀਜ਼ਾਂ ਨੂੰ ਵੇਖ ਕਰਕੇ ਉਹਨਾਂ ਵਿੱਚੋਂ ਜੋ ਕੁਝ ਉਹਨਾਂ ਦਾ ਨੁਕਸਾਨ ਹੋਇਆ, ਉਹ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਨੂੰ।